ਬੇਸ਼ਰਮ ਗੰਜੀਆਂ ਤੇ ਇਹਦੇ ਸਭੰਦੇ ਲਈ ਦੋ ਪਿਆਰ ਦੇ ਉਹ ਜ਼ਰੂਰ ਲਿਖ ਕੇ ਜਾਇਓ ਕਮੈਂਟਾਂ 'ਚ ਤੇ ਤੂੰ ਉਲਟੇ ਸਿੱਧੇ ਬਿਆਨ ਦੇ ਕੇ ਪੰਜਾਬ ਵਿੱਚ ਅੱਗ ਲਾਈ ਰੱਖਦਾ ਸਕਲ ਤੇਰੇ ਸੂਰ ਵਰਗੀ ਐ ਤੂੰ ਆਪਣੇ ਆਪ ਨੂੰ ਸ਼ੇਰ ਦੱਸੀ ਜਾਣਾ ਪੰਜਾਬ ਯੂਨੀਵਰਸਿਟੀ ਵਾਲਿਆਂ ਨੇ ਖਾਕੀ ਕੱਛਾ ਪਾੜਤਾ ਤੇ ਤੂੰ ਐਵੇਂ ਹੀ ਪ੍ਰਧਾਨ ਬਣੀ ਫਿਰਦਾ ਜਿਵੇਂ ਉਹ ਖਾਕੀ ਕੱਛਾ ਤੇਰਾ ਸੀ ਦੇਖ ਬੀਬੀ ਮੈਨੂੰ ਗੰਜਾ ਨਾ ਕਹਿ ਮੈਂ ਮੌਕੀ ਸੈਨਾ ਦਾ ਪ੍ਰਧਾਨ ਆ ਤੂੰ ਮੈਨੂੰ ਬਾਂਦਰ ਕਹਿ ਸਕਦੀਆਂ ਨਾਲੇ ਸਾਨੂੰ ਕਾਦੀ ਸ਼ਰਮ ਜਿਨੇ ਸਵੇਰ ਸ਼ਾਮ ਸੂਰ ਦੀ ਟੱਟੀ ਤੇ ਗੋਹਾ ਖਾਣਾ ਤੇ ਮੂਤ ਪੀਣਾ ਅਸੀਂ ਤਾਂ ਬੀਬੀ ਜੰਮੇ ਹੀ ਬੇਸ਼ਰਮ ਸੀ ਤੇ ਲੋਕਾਂ ਤੋਂ ਕਮੈਂਟਾਂ ਵਿੱਚ ਲਾਣ ਤਾਂ ਖੱਟ ਕੇ ਕੁੱਤੇ ਦੀ ਮੌਤ ਮਰ ਜਾਣਾ ਮੈਨੂੰ ਮੇਰੀ ਘਰ ਵਾਲੀ ਛੱਡ ਕੇ ਚੱਲੇ ਜਾਵੇ ਐਨਾ ਦੁੱਖ ਨਹੀਂ ਲੱਗਣਾ ਸੀ ਜਿੰਨਾ ਖਾਖੀ ਕੱਚੇ ਦੇ ਪਾਟਣ ਤੇ ਲੱਗਿਆ ਮੈਨੂੰ ਉਹ ਖਾਖੀ ਕੱਚਾ ਬੋਦੀ ਨੇ ਗਿਫਟ ਕਰਿਆ ਸੀ ਮੇਰੇ ਕੋਲ ਬੋਦੀ ਦੀ ਉਹ ਪਹਿਲੀ ਤੇ ਆਖਰੀ ਨਿਸ਼ਾਨੀ ਸੀ ਬੀਬੀ ਉਹ ਕੱਚਾ ਮੈਨੂੰ ਵਾਪਸ ਦਵਾ ਦੇ ਮੈਂ ਤੇਰੇ ਪੈਰੀ ਪੈਨਾ ਦੇਖ ਗੰਗੇ ਬਾਂਦਰਾ ਉਹ ਖਾਕੀ ਕੱਛਾ ਨਹੀਂ ਤੈਨੂੰ ਹੁਣ ਮਿਲ ਸਕਦਾ ਉਹ ਤਾਂ ਪੰਜਾਬ ਯੂਨੀਵਰਸਿਟੀ ਦੀਆਂ ਸਟੂਡੈਂਟਾਂ ਨੇ ਪਹਾੜ ਕਿ ਉਹਦਾ ਪੋਸਟਮਾਸਟਰ ਕਰਤਾ ਹੋਣਾ ਤੂੰ ਆਪਣੇ ਮਾਲਕ ਬੋਦੀ ਦੀਆਂ ਹੀ ਮਿੰਤਾ ਕਰਕੇ ਦੂਜਾ ਕੱਛਾ ਲੈ ਲੈ ਬੇਸ਼ਰਮ ਬਾਂਦਰਾ ਤੇ ਤੁਸੀਂ ਦਰਸ਼ਕੋ ਐਸ ਮੁਸ਼ਕੀ ਬਾਂਦਰ ਨੂੰ ਕਮੈਂਟਾਂ ਵਿੱਚ ਰੱਜ ਰੱਜ ਕੇ ਲਾਉਣ ਦਾ ਪਾਓ